ਇੱਕ ਪਾਸੇ ਸੂਬਾ ਸਰਕਾਰ ਦੇ ਵੱਲੋਂ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਜੰਗਲਾਤ ਵਿਭਾਗ ਰਾਹੀਂ ਰੁੱਖ ਲਗਾਏ ਜਾ ਰਹੇ ਹਨ, ਪਰ ਇਸ ਦੇ ਬਾਵਜੂਦ ਕੁਝ ਲੋਕਾਂ ਦੇ ਵੱਲੋਂ ਆਪਣੇ ਨਿੱਜੀ ਫਾਇਦੇ ਲਈ ਉਹਨਾਂ ਰੁੱਖਾਂ ਨੂੰ ਹੀ ਕੱਟਿਆ ਜਾ ਰਿਹਾ ਹੈ, ਜਿਨ੍ਹਾਂ ਦੀ ਕਟਾਈ ਤੇ ਡੀਸੀ ਪਠਾਨਕੋਟ ਨੇ ਪਾਬੰਦੀ ਲਗਾਈ ਹੋਈ ਹੈ। ਦੱਸ ਦਈਏ ਕਿ ਪਠਾਨਕੋਟ ਜੰਮੂ ਕੋਕੀ ਰਾਹ ਤੇ ਇੱਕ ਕੰਪਨੀ ਵੱਲੋਂ ਉਸਾਰੀ ਦਾ ਕੰਮ ਲਗਾਇਆ ਹੋਇਆ ਹੈ ਅਤੇ ਉੱਥੇ ਕੁਝ ਅੰਬ ਦੇ ਬੂਟੇ ਹਨ ਜੋ ਕਿ ਉਸਾਰੀ ਦੇ ਕੰਮ 'ਚ ਆ ਰਹੇ ਸਨ, ਜਿਸ ਦੇ ਚਲਦੇ ਕੰਪਨੀ ਵੱਲੋਂ ਕੁਝ ਰੁੱਖ ਕੱਟ ਹੀ ਦਿੱਤੇ ਗਏ ਹਨ ਅਤੇ ਕੁਝ ਰੁੱਖ ਅਜੇ ਬਚੇ ਹੋਏ ਹਨ। ਇਸ ਸੰਬੰਧੀ ਜਦੋਂ ਜੰਗਲਾਤ ਵਿਭਾਗ ਦੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੰਬ ਦੇ ਹਰੇ ਬੂਟਿਆਂ ਤੇ ਡੀਸੀ ਪਠਾਨਕੋਟ ਵੱਲੋਂ ਪਾਬੰਦੀ ਲਗਾਈ ਹੋਈ ਹੈ ਅਤੇ ਜੇਕਰ ਕੋਈ ਇਸ ਦੇ ਬਾਵਜੂਦ ਅਜਿਹੀ ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਪ੍ਰਾਈਵੇਟ ਜਿਹੜੀ ਜਗ੍ਹਾ ਆ, ਕੰਮ ਚੱਲ ਰਿਹਾ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਉੱਥੇ ਜਿਹੜੇ ਨੇ ਬੂਟੇ ਵੱਢੇ ਜਾ ਰਹੇ ਨੇ ਅੰਬ ਦੇ, ਕੀ ਕਹਿਣਾ ਕਰ ਸਕਦੇ ਨੇ?
ਅੰਬ ਦੇ ਬੂਟੇ ਦੀ ਗੱਲ ਕਰ ਰਹੇ ਹੋ ਤੁਸੀਂ ਜੀ? ਜਿਵੇਂ ਕਿ ਅੰਬ ਦੇ ਬੂਟੇ ਦੇ ਸੰਬੰਧ ਵਿੱਚ ਦੱਸਣਾ ਚਾਹੁੰਦਾ ਕਿ ਜੋ ਅੰਬ ਕੇ ਗ੍ਰੀਨ पेड़ है स्पेसिफिकली, तो ग्रीन पेड़ों पे जो है डिस्ट्रिक्ट एडमिनिस्ट्रेशन ਵੱਲੋਂ धारा 144 के तहत बैन लाया हुआ है। तो ਜੇ ਵੀ ਕਿਸੇ ਨੂੰ ਮੰਨ ਲਓ ਕਿ ਸਪੈਸੀਫਿਕਲੀ ਗੱਲ ਕਰ ਰਹੇ ਗ੍ਰੀਨ ਮੈਂਗੋਜ਼ ਦੀ, तो ਜਿਵੇਂ ਕਿ ਉਹਨਾਂ ਨੂੰ ਮੰਨ ਲਓ ਗ੍ਰੀਨ ਮੈਂਗੋ ਕੱਟਣੇ ਹੈ ਤਾਂ ਉਹਨਾਂ ਨੂੰ ਜੋ ਹੈ ਕੰਸਰਨ ਅਥਾਰਟੀ ਦੇ ਕੋਲ ਪਰਮਿਸ਼ਨ ਲੈਣੀ ਬਣਦੀ ਬਣਦੀ ਹੈ। ਸਾਡੇ ਕੋਲ ਇਸ ਦੇ ਲਈ ਕੋਈ ਪਰਮਿਸ਼ਨ ਜਾਂ ਕੋਈ ਐਪਲੀਕੇਸ਼ਨ ਕੱਟਣ ਦੀ ਨਹੀਂ ਆਈ ਹੈ ਜੀ।
ਤੇ ਸਰ, ਕੀ ਕਾਰਵਾਈ ਕੀ ਕੀਤੀ ਜਾਂਦੀ ਜੇਕਰ ਕੱਟਦਾ ਕੋਈ?
ਦੇਖੋ, कार्रवाई ਕਿਵੇਂ है कि वो प्राइवेट एरिया है, फिर कोई दूसरे डिपार्टमेंट का एरिया है, तो फॉरेस्ट डिपार्टमेंट उस पर कोई कार्रवाई नहीं कर सकता जी। जो कार्रवाई की जानी है वो डिस्ट्रिक्ट एडमिनिस्ट्रेशन ਵੱਲੋਂ ਹੈ, जो है जिस 144 के तहत जो बैन है उसमें कार्रवाई ਉਹਨਾਂ ਤੇ ਕੀਤੀ ਜਾ ਸਕਦੀ ਹੈ।
Aone Punjabi TV ਦੇ ਲਈ ਪਠਾਨਕੋਟ ਤੋਂ ਵਰੁਣਪੁਰ ਦੀ ਖਾਸ ਰਿਪੋਰਟ। ਇੱਕ ਪਾਸੇ ਸੂਬਾ ਸਰਕਾਰ ਦੇ ਵੱਲੋਂ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਜੰਗਲਾਤ ਵਿਭਾਗ ਰਾਹੀਂ ਰੁੱਖ ਲਗਾਏ ਜਾ ਰਹੇ ਹਨ, ਪਰ ਇਸ ਦੇ ਬਾਵਜੂਦ ਕੁਝ ਲੋਕਾਂ ਦੇ ਵੱਲੋਂ ਆਪਣੇ ਨਿੱਜੀ ਫਾਇਦੇ ਲਈ ਉਹਨਾਂ ਰੁੱਖਾਂ ਨੂੰ ਹੀ ਕੱਟਿਆ ਜਾ ਰਿਹਾ ਹੈ, ਜਿਨ੍ਹਾਂ ਦੀ ਕਟਾਈ ਤੇ ਡੀਸੀ ਪਠਾਨਕੋਟ ਨੇ ਪਾਬੰਦੀ ਲਗਾਈ ਹੋਈ ਹੈ। ਦੱਸ ਦਈਏ ਕਿ ਪਠਾਨਕੋਟ ਜੰਮੂ ਕੋਕੀ ਰਾਹ ਤੇ ਇੱਕ ਕੰਪਨੀ ਵੱਲੋਂ ਉਸਾਰੀ ਦਾ ਕੰਮ ਲਗਾਇਆ ਹੋਇਆ ਹੈ ਅਤੇ ਉੱਥੇ ਕੁਝ ਅੰਬ ਦੇ ਬੂਟੇ ਹਨ ਜੋ ਕਿ ਉਸਾਰੀ ਦੇ ਕੰਮ 'ਚ ਆ ਰਹੇ ਸਨ, ਜਿਸ ਦੇ ਚਲਦੇ ਕੰਪਨੀ ਵੱਲੋਂ ਕੁਝ ਰੁੱਖ ਕੱਟ ਹੀ ਦਿੱਤੇ ਗਏ ਹਨ ਅਤੇ ਕੁਝ ਰੁੱਖ ਅਜੇ ਬਚੇ ਹੋਏ ਹਨ। ਇਸ ਸੰਬੰਧੀ ਜਦੋਂ ਜੰਗਲਾਤ ਵਿਭਾਗ ਦੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੰਬ ਦੇ ਹਰੇ ਬੂਟਿਆਂ ਤੇ ਡੀਸੀ ਪਠਾਨਕੋਟ ਵੱਲੋਂ ਪਾਬੰਦੀ ਲਗਾਈ ਹੋਈ ਹੈ ਅਤੇ ਜੇਕਰ ਕੋਈ ਇਸ ਦੇ ਬਾਵਜੂਦ ਅਜਿਹੀ ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਪ੍ਰਾਈਵੇਟ ਜਿਹੜੀ ਜਗ੍ਹਾ ਆ, ਕੰਮ ਚੱਲ ਰਿਹਾ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਉੱਥੇ ਜਿਹੜੇ ਨੇ ਬੂਟੇ ਵੱਢੇ ਜਾ ਰਹੇ ਨੇ ਅੰਬ ਦੇ, ਕੀ ਕਹਿਣਾ ਕਰ ਸਕਦੇ ਨੇ?
ਅੰਬ ਦੇ ਬੂਟੇ ਦੀ ਗੱਲ ਕਰ ਰਹੇ ਹੋ ਤੁਸੀਂ ਜੀ? ਜਿਵੇਂ ਕਿ ਅੰਬ ਦੇ ਬੂਟੇ ਦੇ ਸੰਬੰਧ ਵਿੱਚ ਦੱਸਣਾ ਚਾਹੁੰਦਾ ਕਿ ਜੋ ਅੰਬ ਕੇ ਗ੍ਰੀਨ पेड़ है स्पेसिफिकली, तो ग्रीन पेड़ों पे जो है डिस्ट्रिक्ट एडमिनिस्ट्रेशन ਵੱਲੋਂ धारा 144 के तहत बैन लाया हुआ है। तो ਜੇ ਵੀ ਕਿਸੇ ਨੂੰ ਮੰਨ ਲਓ ਕਿ ਸਪੈਸੀਫਿਕਲੀ ਗੱਲ ਕਰ ਰਹੇ ਗ੍ਰੀਨ ਮੈਂਗੋਜ਼ ਦੀ, तो ਜਿਵੇਂ ਕਿ ਉਹਨਾਂ ਨੂੰ ਮੰਨ ਲਓ ਗ੍ਰੀਨ ਮੈਂਗੋ ਕੱਟਣੇ ਹੈ ਤਾਂ ਉਹਨਾਂ ਨੂੰ ਜੋ ਹੈ ਕੰਸਰਨ ਅਥਾਰਟੀ ਦੇ ਕੋਲ ਪਰਮਿਸ਼ਨ ਲੈਣੀ ਬਣਦੀ ਬਣਦੀ ਹੈ। ਸਾਡੇ ਕੋਲ ਇਸ ਦੇ ਲਈ ਕੋਈ ਪਰਮਿਸ਼ਨ ਜਾਂ ਕੋਈ ਐਪਲੀਕੇਸ਼ਨ ਕੱਟਣ ਦੀ ਨਹੀਂ ਆਈ ਹੈ ਜੀ।
ਤੇ ਸਰ, ਕੀ ਕਾਰਵਾਈ ਕੀ ਕੀਤੀ ਜਾਂਦੀ ਜੇਕਰ ਕੱਟਦਾ ਕੋਈ?
ਦੇਖੋ, कार्रवाई ਕਿਵੇਂ है कि वो प्राइवेट एरिया है, फिर कोई दूसरे डिपार्टमेंट का एरिया है, तो फॉरेस्ट डिपार्टमेंट उस पर कोई कार्रवाई नहीं कर सकता जी। जो कार्रवाई की जानी है वो डिस्ट्रिक्ट एडमिनिस्ट्रेशन ਵੱਲੋਂ ਹੈ, जो है जिस 144 के तहत जो बैन है उसमें कार्रवाई ਉਹਨਾਂ ਤੇ ਕੀਤੀ ਜਾ ਸਕਦੀ ਹੈ।
Aone punjabi tv ਦੇ ਲਈ ਪਠਾਨਕੋਟ ਤੋਂ ਵਰੂਪੁਰ ਦੀ ਖਾਸ ਰਿਪੋਰਟ।